ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਜੋ ਨੌਜਵਾਨ ਜਿਹੜੇ ਇਕੱਤਰਿਤ ਹੋਏ ਆ ਕਪੂਰਥਲਾ ਦੇ ਵਿੱਚ, ਤੇ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਰੋਸ ਜਤਾਇਆ ਜਾ ਰਿਹਾ ਹੈ ਕਿ ਜਿਹੜਾ ਤੇਰਾਂ ਸਾਲ ਦੀ ਨਾਬਾਲਗ ਲੜਕੀ ਦੇ ਨਾਲ ਬਲਾਤਕਾਰ ਹੋਣਾ ਤੇ ਉਸ ਤੋਂ ਬਾਅਦ ਜਿਹੜੀ ਹੱਤਿਆ ਉਹਦੀ ਹੋ ਜਾਣੀ, ਤੇ ਕਿਤੇ ਨਾ ਕਿਤੇ ਉੱਥੇ ਪ੍ਰਸ਼ਾਸਨ ਦਾ ਵੀ ਫੇਲੀਅਰ ਆਇਆ ਕਿ ਦੋ ਘੰਟੇ ਪਹਿਲਾਂ ਜਦੋਂ ਲੜਕੀ ਉਹਨਾਂ ਨੇ ਇੱਕ ਉਹ ਬਜ਼ੁਰਗ ਨੇ ਅੰਦਰ ਕੀਤੀ ਹੋਈ ਸੀ ਘਰ ਦੇ, ਤੇ ਉਸ ਵਕਤ ਜਿਹੜਾ ਪੁਲਿਸ ਪ੍ਰਸ਼ਾਸਨ ਸੱਦਿਆ ਗਿਆ ਜਦੋਂ ਲੜਕੀ ਦੀ ਭਾਲ ਹੋ ਰਹੀ ਸੀ, ਤੇ ਉਦੋਂ ਜਿਹੜਾ ਕੋਈ ਅਧਿਕਾਰੀ ਆਇਆ ਤੇ ਉਹ ਕਹਿੰਦੇ ਸੁਣਨ ਦੇ ਵਿੱਚ ਆਇਆ ਕਿ ਉੱਥੋਂ ਚਾਹ ਪੀ ਕੇ ਚਲੇ ਗਿਆ, ਤੇ ਪਰ ਉਸ ਤੋਂ ਬਾਅਦ ਜਿਹੜਾ ਦੋ ਘੰਟੇ ਬਾਅਦ ਪਤਾ ਲੱਗਦਾ ਕਿ ਲੜਕੀ ਦੀ ਲਾਸ਼ ਜਿਹੜੀ ਜਦੋਂ ਪ- ਭਾਲ ਹੁੰਦੀ ਹੈ ਲੜਕੀ ਦੀ ਪਰਿਵਾਰ ਦੇ ਵੱਲੋਂ, ਤੇ ਲੜਕੀ ਦੀ ਲਾਸ਼ ਬਾਥਰੂਮ ਦੇ ਵਿੱਚ ਲੁਕੋਈ ਹੋਈ ਜਿਹੜੀ ਜਿਹੜੀ ਲੱਭਦੀ ਹੈ। ਤੇ ਉਸੇ ਗੁੱਸੇ ਦੇ ਵਿੱਚ ਨਾਰਾਜ਼ ਲੋਕਾਂ ਨੇ ਵੀ ਆਪਣੀ ਭੜਾਸ ਕੱਢੀ, ਪਰ ਭੜਾਸ ਕੱਢਣ ਦੇ ਨਾਲ ਨਹੀਂ, ਇਹੋ ਜਿਹੇ ਦੋਸ਼ੀਆਂ ਨੂੰ ਜਿਹੜੀ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਉਸ ਬੱਚੀ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਇੱਕ ਪਰਿਵਾਰ ਦੀ ਬੱਚੀ ਗਈ ਹੈ ਤੇ ਉਸ ਬੱਚੀ ਨੇ ਜਿਹੜਾ ਪੜ੍ਹ ਲਿਖ ਕੇ ਕੋਈ ਅਫਸਰ ਬਣਨਾ ਸੀ, ਪਰਿਵਾਰ ਦਾ ਸਹਾਰਾ ਬਣਨਾ ਸੀ, ਉਹ ਉਸ ਪਰਿਵਾਰ ਤੋਂ ਖੁੰਝ ਗਿਆ। ਅੱਜ ਜਿੱਥੇ ਸਮਾਜ ਸੇਵੀ ਲੋਕ, ਰਾਜਨੀਤਿਕ ਲੋਕ ਉੱਥੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਪਏ ਆ, ਉੱਥੇ ਅੱਜ ਕਪੂਰਥਲਾ ਨੌਜਵਾਨ ਵੱਲੋਂ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਮੋਨੂ ਢਪਈ ਜੀ ਔਰ ਸਾਥੀਆਂ ਦੇ ਵੱਲੋਂ ਜਿਹੜਾ ਅੱਜ ਜਿਹੜਾ ਇੱਥੇ ਕੈਂਡਲ ਮਾਰਚ ਕੱਢਿਆ ਜਾ ਰਿਹਾ, ਸੋ ਬੜੀ ਦੁੱਖ ਦੀ ਘਟਨਾ ਆ। ਤੇ ਆਪਾਂ ਨੂੰ ਸਾਰਿਆਂ ਨੂੰ ਜਿੱਥੇ ਵੀ ਧੱਕਾ ਹੁੰਦਾ ਲੜਕੀਆਂ ਦੇ ਨਾਲ, ਸਾਰਿਆਂ ਨੂੰ ਇਕੱਤਰਿਤ ਹੋਣਾ ਚਾਹੀਦਾ। ਔਰ ਖਾਸ ਕਰ ਪੰਜਾਬ ਸਰਕਾਰ ਨੂੰ ਅਪੀਲ ਹੈ ਕਿ ਜਿਹੜੇ ਵੀ ਉੱਥੇ ਅਧਿਕਾਰੀ ਗਿਆ, ਉਹਨੇ ਇੰਨਾ ਸਮਾਂ ਦਿੱਤਾ, ਹੋ ਸਕਦਾ ਵੀ ਪਹਿਲਾਂ ਉਸ ਲੜਕੀ ਨੂੰ ਬੰਦੀ ਬਣਾਇਆ ਗਿਆ ਹੋਵੇ ਤੇ ਜੇਕਰ ਉਹਨੂੰ ਲੱਭਦਾ ਤੇ ਸ਼ਾਇਦ ਉਹਦੀ ਜਾਨ ਬਚ ਜਾਂਦੀ, ਪਰ ਉਸ ਦੀ ਨਲਾਇਕੀ ਕਾਰਨ ਜਿਹੜਾ ਉਸ ਨੂੰ ਜਿਹੜਾ ਸਮਾਂ ਮਿਲਿਆ ਤੇ ਉਸਨੇ ਉਹਦੀ ਜਿਹੜੀ ਹੱਤਿਆ ਕਰ ਦਿੱਤੀ। ਅਤੀ ਨਿੰਦਣਯੋਗ ਘਟਨਾ ਆ। ਤੇ ਅਸੀਂ ਚਾਹੁੰਦੇ ਆ ਕਿ ਜਿੱਥੇ ਉਸ ਜਿਹੜੇ ਅਧਿਕਾਰੀ ਨੂੰ ਜਿਹੜਾ ਬਰਖਾਸਤ ਕਰਕੇ ਉਹਨੂੰ ਘਰ ਡੱਕਿਆ ਜਾਵੇ ਤੇ ਉਹਨੂੰ ਦੁਬਾਰਾ ਜਿਹੜਾ ਆਪਣੀ ਉਸ ਪਦਵੀ ਤੇ ਕਿਸੇ ਦੀ ਵੀ ਅਪਰੋਚ ਕਰਨ ਉਹ ਨਾ ਆ ਸਕੇ, ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਬਣਾਇਆ ਜਾਵੇ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਦੋਸ਼ੀ ਬਚਦੇ ਰਹਿਣਗੇ। ਜਿੱਥੇ ਉਸ ਬਜ਼ੁਰਗ ਨੇ ਦੋਸ਼ ਕੀਤਾ ਆਪਣਾ, ਉਹਨਾਂ ਨੇ ਆਪਣਾ ਜਿਹੜਾ ਅਹ, ਕਾਨੂੰਨੀ ਹਰਕਤ ਕੀਤੀ ਆ, ਉੱਥੇ ਪ੍ਰਸ਼ਾਸਨ ਦੇ ਉਸ ਅਧਿਕਾਰੀ ਦੇ ਵੱਲੋਂ ਵੀ ਜਿਹੜੀ ਸਹੀ ਢੰਗ ਦੇ ਨਾਲ ਡਿਊਟੀ ਨਹੀਂ ਨਿਭਾਈ ਗਈ। ਔਰ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਸੋ ਸਾਰੇ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਹਾਂ, ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।